ਆਹ ਸੁਣ ਲਓ ਜੀ ਦਲਜੀਤ ਦੁਸਾਂਝ ਕੀ ਕਹਿੰਦਾ। ਮੈਂ ਕਹਿੰਦਾ ਕਦੇ ਵੀ ਪੱਗ ਨਹੀਂ ਤਾਰਦਾ, ਚਾਹੇ ਕਿੰਨੇ ਵੀ ਪੈਸੇ ਦੇ ਦੇਵੇ, ਇਮੋਸ਼ਨਲ ਬਲੈਕਮੇਲ ਕਰਦਾ ਪੰਜਾਬੀਆਂ ਨੂੰ। ਆਹ ਸੁਣੋ ਪਹਿਲਾਂ, ਸੋਨੂੰ ਸੁਣਾਉਨੇ ਆ ਪੰਜਾਬੀਓ। ਇਹ ਕਹਿੰਦਾ ਕਿੰਨੇ ਮਰਜ਼ੀ ਕੋਈ ਪੈਸੇ ਦੇ ਦੇਵੇ, ਮੈਂ ਪੱਗ ਨਹੀਂ ਤਾਰਦਾ। ਪਰ ਜਦੋਂ ਚਮਕੀਲਾ ਕੀਤਾ ਉਦੋਂ ਤਾਂ ਇਹਨੇ ਪੱਗ ਤਾਰ ਦਿੱਤੀ, ਫਿਰ ਝੂਠ ਕਿਉਂ ਬੋਲਦਾ? ਜੇ ਤਾਰੀ ਆ ਤਾਂ TV ਦੇ ਉੱਤੇ ਝੂਠ ਆ ਕੇ ਕਿਉਂ ਬੋਲਦਾ ਕਿ ਮੈਂ ਪੱਗ ਨਹੀਂ ਤਾਰਦਾ? ਤੁਸੀਂ ਦੂਜੇ ਪਾਸੇ ਜੋ ਚਮਕੀਲੇ ਨੇ ਗੰਦ ਗਾਇਆ ਉਹੀ ਇਹਨੇ ਗਾਇਆ, ਸੇਮ ਕਾਪੀ ਕੀਤੀ, ਪੱਗ ਉਤਾਰ ਕੇ ਚਮਕੀਲੇ ਦੀ ਨਕਲ ਕੀਤੀ। ਗੱਲ ਕਰਦਾ ਇਹ ਸੱਭਿਆਚਾਰ ਕਲਚਰ ਦੀ। ਕਹਿੰਦੇ ਐਡੇ ਮੂਰਖ ਲੋਕ ਨੇ, ਗੁਰਬਾਣੀ ਨੂੰ ਮੂਹਰੇ ਲਿਆਉਂਦੇ ਨੇ, ਕਹਿੰਦੇ ਨੱਚਣ ਕੁੱਦਣ ਮਨ ਕਾ ਚਾਓ। ਉਹਨਾਂ ਨੂੰ ਇਹ ਵੀ ਨਹੀਂ ਪਤਾ ਮੂਰਖਾਂ ਨੂੰ, ਗਧਿਆਂ ਨੂੰ, ਕਿ ਇਹਦਾ ਮਤਲਬ ਕੀ ਆ। ਸ੍ਰੀ ਗੁਰੂ ਨਾਨਕ ਦੇਵ ਜੀ ਕੀ ਸੁਨੇਹਾ ਦੇ ਰਹੇ ਸੀ? ਉਹ ਕਹਿੰਦੇ ਸੀ ਉਹ ਸਮਿਆਂ ਦੇ ਵਿੱਚ ਜਿਹੜੇ ਸਾਧ ਹੁੰਦੇ ਸੀ ਉਹ ਘੁੰਗਰੂ ਪਾ ਕੇ ਮਿੱਟੀ 'ਚ ਨੱਚਦੇ ਸੀ, ਬਾਹਰ ਲੋਕਾਂ ਤੋਂ ਪੈਸੇ ਲੈਂਦੇ ਸੀ। ਉਹ ਕਹਿੰਦੇ ਸੀ ਨੱਚਣਾ ਕੁੱਦਣਾ ਮਨ ਕਾ ਚਾਓ ਆ, ਰੱਬ ਨਹੀਂ ਏਦਾਂ ਮਿਲਦਾ। ਸ੍ਰੀ ਗੁਰੂ ਨਾਨਕ ਦੇਵ ਜੀ ਇਹ ਉਪਦੇਸ਼ ਦੇ ਰਹੇ ਨੇ, ਪਰ ਅੱਜ ਦੇ ਗਧੇ ਲੋਕ ਉਹਨੂੰ ਉਲਟਾ ਮੀਨਿੰਗ ਕੱਢ ਲੈਂਦੇ ਨੇ। ਜਿਹੜਾ ਨੱਚਣਾ ਕੁੱਦਣਾ ਇਹ ਕਿੱਥੋਂ ਆਇਆ ਸੀ, ਇਹਦਾ ਕੀ ਇਤਿਹਾਸ ਆ, ਇਹਨਾਂ ਮੂਰਖਾਂ ਨੂੰ ਪਤਾ ਜੋ ਕਹੀ ਜਾਂਦੇ ਨੇ ਸਾਡਾ ਸੱਭਿਆਚਾਰ, ਸਾਡਾ ਸੱਭਿਆਚਾਰ। ਜਦੋਂ ਮੁਗਲ ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸੀ ਘਰਾਂ ਚੋਂ, ਚੱਕ ਕੇ ਲਿਜਾ ਕੇ ਨਚਾਉਂਦੇ ਸੀ, ਉਹ ਸਮੇਂ ਜਿਹੜੇ ਉਹਨਾਂ ਦੇ ਭਰਾ ਹੁੰਦੇ ਸੀ ਜਾਂ ਮਗਰ ਜਾ ਕੇ ਵਿਰੋਧ ਕਰਦੇ ਸੀ, ਉਹਨਾਂ ਨੂੰ ਵੀ ਨਾਲ ਚੱਕ ਕੇ ਲੈ ਜਾਂਦੇ ਸੀ। ਉੱਥੇ ਲਿਜਾ ਕੇ ਉਹਦੀ ਭੈਣ ਦੀ ਚੁੰਨੀ ਉਤਾਰ ਕੇ, ਜਿਹਨੂੰ ਅੱਜ ਚਾਦਰਾ ਕਹਿੰਦੇ ਨੇ, ਉਹ ਚੁੰਨੀ ਬੰਨ੍ਹ ਕੇ ਕਹਿੰਦੇ ਸੀ ਤੂੰ ਆਪਣੇ ਲੱਕ ਨੂੰ ਚੁੰਨੀ ਬੰਨ੍ਹ, ਤੂੰ ਨੱਚ। ਨਾਲ ਉਹ ਵੀ ਨੱਚਦਾ ਸੀ, ਨਾਲ ਉਹਦੀ ਭੈਣ ਵੀ ਨੱਚਦੀ ਸੀ। ਉਹ ਨੱਚਦਾ ਨੱਚਦਾ ਉਹਨੂੰ ਰੁਕਣ ਨਹੀਂ ਦਿੰਦੇ ਸੀ ਉਹਦੇ ਭਰਾ ਨੂੰ। ਉਹ ਨੱਚੀ ਜਾਂਦਾ ਸੀ, ਨੱਚਦਾ ਨੱਚਦਾ ਮਰ ਜਾਂਦਾ ਸੀ ਭਰਾ ਉਹਦਾ, ਕੁੜੀ ਦਾ। ਇਹ ਕਲਚਰ ਆ ਚਾਦਰੇ ਦਾ, ਤੇ ਇਹ ਆ ਕਲਚਰ ਭੰਗੜੇ ਦਾ, ਤੇ ਇਹ ਬਾਕੀ ਜੋ ਨੱਚਦੀਆਂ ਨੇ। ਇਹ ਸਾਡਾ ਸੱਭਿਆਚਾਰ ਨਹੀਂ। ਸਾਡਾ ਸੱਭਿਆਚਾਰ ਸੀ ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਦਿੱਤਾ ਸੀ, ਗੱਤਕਾ ਖੇਡਣਾ। ਗੱਤਕੇ ਦਾ ਦਿੱਤਾ ਜੀ ਜੋ ਹੋਲੇ ਮਹੱਲੇ ਤੇ ਗੱਤਕਾ ਸਿਖਾਇਆ ਸੀ, ਉਹ ਸਾਡਾ ਸੱਭਿਆਚਾਰ ਸੀ। ਇਹਨਾਂ ਕੰਜਰਾਂ ਨੇ ਤਾਂ ਸਾਡਾ ਸੱਭਿਆਚਾਰ ਹੀ ਵਿਗਾੜ ਕੇ ਰੱਖ ਦਿੱਤਾ ਆਪਣੇ ਪੈਸੇ ਇਕੱਠੇ ਕਰਨ ਦੇ ਲਈ, ਟਕੇ ਟਕੇ ਤੇ ਵਿਕਣ ਵਾਲਾ। ਅੱਜ ਕੀ ਝੂਠ ਬੋਲ ਰਿਹਾ ਤੁਸੀਂ ਆਪ ਸੁਣ ਲਓ।
मेरे जो फैन जो है गाने के चाहे फिल्मों के, उन्होंने मुझे ऐसे ही देखा है, तो उनको मैं कभी निराश निराश नहीं करना चाहता।
हम्म। हाँ।
उन्हीं के लिए ही तो मैं काम करता हूँ। जो सबसे पहले कोई गाना आता है, फिल्म आती है, तो वो जरूर देखते हैं, सुनते हैं, तो उनको मैं कभी भी ऐसे let down नहीं करना चाहूंगा।
हम्म। हम्म।
अभी भी एक बहुत बड़ा ऑफर आया जो हम हम नहीं कर, कर सकते, क्योंकि वो चाहते हैं कि टर्बन के बिना करना है आपको, लेकिन हम नहीं कर सकते और ना ही हम करना चाहते हैं।
हम्म। अच्छा। हाँ।
भगवान एक, एक
तो टर्बन के बिना क- कैसे आप करेंगे? बाल तो नहीं, केश तो नहीं कटा सकता कोई?
मैं नहीं मैं करना मैं, नहीं मैं मैं करना ही नहीं चाहता।
हम्म।
ऐसे, ऐसे मैं पूर्ण सिख नहीं हूं, मैंने दाढ़ी कटाई है, लेकिन ये मेरी लुक है और बाहर सब जब से मैं शुरू हुआ हूँ, कुछ अठारह साल से मैं, मेरी एल्बम आई थी पहली, तो तब से मैं शादियों में, कॉन्सर्ट्स में गा रहा हूँ।
अच्छा। अठारह सालों। हाँ। सब में यही लुक था आपका।
तो और तब से उन्होंने मुझे प्यार दिया है। तब से उन्होंने, जब भी मैं मिलता हूँ पेरेंट्स को, वो बोलते हैं कि हम भी चाहते हैं हमारे बच्चा टर्बन बांधे, हम तुम तुम हमें ऐसे अच्छे लगते हो।
हम्म।
तो मैं अब वो खराब नहीं करना चाहता।